ਨਗਰ ਗੁਰਦੁਆਰਾ ਸਾਹਿਬ ਦੋ ਹਜ਼ਾਰ ਤੇਰਾਂ ਚ ਨੀਂਹ ਪੱਥਰ ਇਸ ਗੁਰਦੁਆਰਾ ਸਾਹਿਬ ਦਾ ਰੱਖਿਆ ਗਿਆ ਸੀ। ਪਹਿਲੋਂ ਦਰਬਾਰ ਸਾਡੇ ਪਿੰਡ ਇੱਕ ਹੀ ਆ, ਕਿਉਂਕਿ ਪਹਿਲੋਂ ਹੀ ਪਿੰਡ ਦੇ ਵਿੱਚ ਉੱਥੇ ਜਗ੍ਹਾ ਭੀੜੀ ਹੋਣ ਕਰਕੇ ਸਮੇਂ ਦੇ ਹਿਸਾਬ ਨਾਲ, ਜਿਸ ਤਰ੍ਹਾਂ ਕਿ ਆਪਾਂ ਨੂੰ ਪਰਮਾਤਮਾ ਨੇ ਕੀਤਾ ਕਿ ਆਪਣੀਆਂ ਕੋਠੀਆਂ ਨਵੀਆਂ ਬਣੀਆਂ, ਨਵੇਂ ਮੰਦਿਰ ਬਣੇ, ਸਾਰਿਆਂ ਦੇ ਵਧੀਆ। ਇਸ ਕਰਕੇ ਸਮੇਂ ਦੇ ਹਿਸਾਬ ਨਾਲ ਗੁਰਦੁਆਰਾ ਸਾਹਿਬ ਬਣਾਉਣ ਦੀ ਵੀ ਜ਼ਰੂਰਤ ਸੀ। ਉਹ ਸੰਗਤ ਨੇ ਬੜਾ ਸਹਿਯੋਗ ਕਰਕੇ ਤੇ ਨਵਾਂ ਇਮਾਰਤਾਂ, ਨਵਾਂ ਗੁਰਦੁਆਰਾ ਸਾਹਿਬ ਬਣੇ ਆ। ਤੇਰਾਂ 'ਚ ਇਹ ਨੀਂਹ ਪੱਥਰ ਰੱਖਿਆ ਗਿਆ ਸੀ, ਅਠਾਰਾਂ 'ਚ ਇਹਨਾਂ ਦਾ ਆਰੰਭ ਹੋਇਆ ਹੈ ਤੇ ਹੁਣ ਇਹ ਜਿਹੜਾ ਹੈਗਾ ਦੋ ਹਜ਼ਾਰ ਚੌਵੀ ਆ ਰਿਹਾ। ਇਹਦੀ ਸਫੈਦੀ ਵਾਸਤੇ ਨਗਰ ਖੇੜੇ ਨੂੰ ਉਗਰਾਹੀ ਲਾਈ ਸ਼ਰਧਾ ਦੀ। ਸੋ ਸਾਰੇ ਹੀ ਆਪਾਂ ਤਿੰਨ ਫੁੱਟ, ਇਹ ਨਹੀਂ ਕਿਸੇ ਨੂੰ ਵੀ ਜਰਾ ਉਗਰਾਹੀ ਵੱਧ ਘੱਟ ਲਾਈ ਆ, ਜਿਸ ਤੇ ਵੀ ਸ਼ਰਧਾ ਦੀ ਉਗਰਾਹੀ ਆ ਤੇ ਉਗਰਾਹੀ ਕਰਕੇ ਤੇ ਇੱਕ ਆਪਣਾ ਪਿੰਡ ਸਫੈਦੀ ਕਰਾਈ ਜਾਵੇ। ਫਿਰ ਮੈਂ ਨਵੀਂ ਪੰਚਾਇਤ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਇਹਨਾਂ ਨੂੰ ਮਹਾਰਾਜ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਇਹਨਾਂ ਨੂੰ ਸੱਚੇ ਕੰਮ ਕਰਾਵੇ, ਸੂਝ ਵਾਲੇ ਕੰਮ ਕਰਾਵੇ। ਇਹ ਵੀ ਪੁੱਛ ਕੇ ਚੱਲਣ ਨਗਰ ਤੋਂ ਤੇ ਇਹ ਅਸੀਂ ਵੀ ਇਹਨਾਂ ਨੂੰ ਪੁੱਛ ਕੇ ਚੱਲੀਏ ਵੀ ਸਾਡੀ ਆਹ ਜ਼ਰੂਰਤ ਆ, ਸਾਡੀਆਂ ਜ਼ਰੂਰਤਾਂ ਪੂਰੀਆਂ ਕਰੋ। ਕਿਉਂਕਿ ਜਿੱਥੇ ਇਤਫਾਕ ਆ, ਸਲੂਕ ਆ, ਉੱਥੇ ਜਿਹੜੀ ਸਰਕਾਰ ਉੱਥੇ ਪੈਸਾ ਦਿੰਦੀ ਆ। ਪੈਸੇ ਦਾ ਵੀਰ ਜੀ ਅੱਗੇ ਕਹਿ ਦਿੰਦਾ ਕਿ ਹਿਸਾਬ ਦੇਵਾਂਗੇ, ਤੇ ਹਿਸਾਬ ਦੋਗੇ ਤਾਂ ਅਗਰ ਪਿਛਲੇ ਲਾ ਦੋਗੇ ਤਾਂ ਅਗਲਾ ਫਿਰ ਮਿਲ ਜਾਣਗੇ ਤੁਹਾਨੂੰ। ਇਸ ਕਰਕੇ ਵਿਕਾਸ ਦੀ ਲੋੜ ਆ, ਸਾਡੇ ਨਾਲ ਮਿਲ ਜੁਲ ਕੇ ਰਹਿਣ ਦੀ ਲੋੜ ਆ। ਸੋ ਅਸੀਂ ਤੁਹਾਡੇ ਨਾਲ ਆ ਸਾਰੇ।
ਸਰਦਾਰ ਸੁਖਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਆ। ਬਿਲਕੁਲ ਨਵੀਂ ਜਿਹੜੀ ਪੰਚਾਇਤ ਬਣੀ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਨਗਰ ਦਾ ਫਰਜ਼ ਬਣਦਾ ਵੀ ਆਪਾਂ ਉਹਨਾਂ ਦੇ ਨਾਲ ਸਹਿਯੋਗ ਦੇ ਕੇ ਵੱਧ ਤੋਂ ਵੱਧ ਕੰਮ ਲਈਏ। ਤੇ ਪੱਤਰਕਾਰ ਸਾਹਿਬ ਹੋਣੀ ਪਹੁੰਚੇ ਆ, ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੇ ਪਿੰਡ ਦੀ ਜਿਹੜੀ ਸਰਬਸੰਮਤੀ, ਸਮੁੱਚਾ ਪਿੰਡ ਜਿਹੜਾ ਨਗਰ ਆ, ਨੌਜਵਾਨਾਂ ਨੇ ਹਿੰਮਤ ਮਾਰੀ ਆ ਤੇ ਸਮੁੱਚਾ ਨਗਰ ਇਕੱਤਰ ਹੋ ਕੇ ਤੇ ਅੱਜ ਸਰਬਸੰਮਤੀ ਨਾਲ ਜਿਹੜਾ ਉਹ ਪੰਚਾਇਤ ਚੁਣੀ ਗਈ ਆ। ਤੇ ਪੰਚਾਇਤ ਦਾ ਜਿਹੜਾ ਮੁੱਖ ਸੇਵਾਦਾਰ ਆ ਹੋਗਾ ਭਾਈ ਹਰਭੇਜ ਸਿੰਘ ਜੀ, ਜਿਹਨੂੰ ਬਾਊ ਕਹਿ ਦਿੰਦੇ ਆ। ਤੇ ਪੰਜ ਮੈਂਬਰ ਆ ਸਾਡੇ ਪਿੰਡ ਦੇ, ਸਰਦਾਰ ਗੁਰਦੇਵ ਸਿੰਘ ਤੇ ਸਰਦਾਰ ਹਰਜੀਤ ਸਿੰਘ ਤੇ ਭੈਣ ਜੀ ਮਨਜੀਤ ਕੌਰ ਤੇ ਸਰਦਾਰ ਹਰਦੇਵ ਸਿੰਘ ਤੇ ਸਹਿਯੋਗੀ ਨਾਲ ਸਰਪੰਚ ਆ ਸਰਦਾਰ ਹਿੰਮਤ ਸਿੰਘ। ਸਭ ਤੋਂ ਜਿਹੜੀ ਆ ਸਰਦਾਰ ਹਿੰਮਤ ਸਿੰਘ ਨੇ ਪਹਿਲ ਕਦਮੀ ਕੀਤੀ ਆ।
ਤੇ ਅੱਜ ਜਿਹੜਾ ਸਰਪੰਚ ਚੁਣਿਆ ਗਿਆ ਵਾ, ਕੀ ਕਹਿਣਾ ਚਾਹੋਗੇ? ਸਰਪੰਚ ਤੇ ਮੈਂਬਰ ਚੁਣੇ ਗਏ ਆ।
ਵੇਖੋ ਜੀ, ਅੱਜ ਜਿਹੜਾ ਸਰਪੰਚ ਤੇ ਮੈਂਬਰ ਚੁਣੇ ਗਏ ਆ, ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਆ ਜਿਹੜੇ ਮੇਰੇ ਲੈਫਟ ਹੈਂਡ ਸਾਈਡ ਤੇ ਖੜੇ ਨੇ, ਇਹ ਆਰਮੀ ਚੋਂ ਆਪਣੀ ਪੂਰੀ ਸੇਵਾ ਨਿਭਾ ਕੇ, ਆਪਣੀ ਪੂਰੀ ਡਿਊਟੀ ਕਰਕੇ ਤੇ ਆਏ ਆ ਤੇ ਇਹ ਮੇਰਾ ਸਾਥ ਦੇ ਰਹੇ ਆ। ਬਤੌਰ ਮੈਂਬਰ ਮੌਜੂਦ ਚੁਣੇ ਗਏ ਨੇ ਤੇ ਮੈਨੂੰ ਪੰਚਾਇਤ ਨੇ, ਸਮੂਹ ਸੰਗ ਸੰਗਤ ਨੇ ਮੈਨੂੰ ਸਰਪੰਚ ਦਾ ਅਹੁਦਾ ਦਿੱਤਾ ਵਾ ਤੇ ਇਹ ਬੜਾ ਵੱਡਾ ਅਹੁਦਾ ਵਾ। ਤੇ ਮੈਂ ਆਲਰੇਡੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਮੈਂ ਨਿਊਜ਼ੀਲੈਂਡ ਦੀ ਧਰਤੀ ਤੇ ਅੱਠ ਨੌ ਦਸ ਸਾਲ ਰਿਹਾ ਵਾਂ ਤੇ ਉਹਦੇ ਵਿੱਚ ਵਿੱਚ ਮੈਂ ਕੈਨੇਡਾ ਵੀ ਦੋ ਟਾਈਮ ਹੋ ਕੇ ਆਇਆ ਵਾਂ ਹੋਲੀਡੇਜ਼, ਆਸਟ੍ਰੇਲੀਆ ਦੀ ਧਰਤੀ ਵੀ ਹੋ ਕੇ ਆਇਆ, ਹੋਰ ਮੈਂ ਸਿੰਗਾਪੁਰ, ਕਾਫੀ ਛੋਟੀ ਕੰਟਰੀਆਂ 'ਚ ਘੁੰਮਿਆ ਵਾਂ। ਤੇ ਇਸ ਚੀਜ਼ਾਂ ਦੇ ਲਈ ਮੈਨੂੰ ਕਾਫੀ ਮੈਂ ਜਾਣਕਾਰੀ ਕਲੈਕਟ ਕੀਤੀ ਹੋਈ ਆ ਟਰੈਵਲ ਕਰਕੇ। ਤੇ ਕੁਛ ਚੀਜ਼ਾਂ ਦੇ ਵਿੱਚ ਚਲੋ ਆਪਣੇ ਜ਼ਿਆਦਾ ਟਾਈਮ ਮੈਂ ਇੰਡੀਆ ਦੇ ਵਿੱਚ ਇਹਨਾਂ ਨੇ ਆਪਣਾ ਆਰਮੀ ਦੀ ਡਿਊਟੀ ਇੱਥੇ ਕੀਤੀ, ਉਹ ਵੀ ਤੁਹਾਨੂੰ ਦੱਸਿਆ ਕਿ ਇਹ ਮੇਰੀ ਕਾਫੀ ਹੈਲਪ ਕਰਨਗੇ ਤੇ ਅਸੀਂ ਰਲ ਕੇ ਦੋਵੇਂ ਜਣੇ ਜਿਹੜੇ ਕੰਮ ਪਿੰਡ ਦੇ ਰਹਿੰਦੇ ਆ ਜ਼ਰੂਰ ਉਹ ਨਿਬੇੜਾਂਗੇ ਆਪਾਂ ਅਗਲੇ ਪੰਜਾਂ ਸਾਲਾਂ ਦੇ ਵਿੱਚ ਵਿੱਚ ਸਰਕਾਰ ਦੀ ਮਦਦ ਲੈ ਕੇ ਤੇ ਆਪਾਂ ਕਿਸੇ ਦਾ ਕੋਈ ਲਾਮਾ ਨਾ ਰਹਿਣ ਦਿਆਂਗੇ।
ਸਰਪੰਚ ਸਾਹਿਬ ਦੀ ਗੱਲ ਕਰੀਏ ਅਹ ਬਾਹਰ ਦੇਸ਼ ਦੀ, ਅਸੀਂ ਦੇਖਦੇ ਪਿੰਡਾਂ ਦੇ ਨੌਜਵਾਨ ਜਿਹੜੇ ਨੇ ਵਿਦੇਸ਼ ਜਾਂਦੇ ਨੇ, ਪਰ ਪਿੱਛੇ ਮੁੜ ਕੇ ਪਿੰਡ ਵੱਲ ਦੇਖਦੇ ਨਹੀਂ ਆ।
ਵੇਖੋ ਜੀ, ਜਿਹੜੇ ਆਪਣਾ ਤੁਹਾਨੂੰ ਦੱਸਿਆ ਕਿ ਜਿੱਦਾਂ ਵੀਹ ਲੱਖ ਰੁਪਇਆ ਲਾ ਕੇ ਆਪਾਂ ਕੁਛ ਤੇ ਹੱਦ ਤੱਕ ਕਈਆਂ ਫੈਮਲੀਆਂ ਦੇ ਵਿੱਚ ਪੈਸਾ ਹੀ ਇੰਨਾ ਕੁ ਜ਼ਿਆਦਾ ਹੁੰਦਾ ਵਾ ਤੇ ਕੁਛ ਬੱਚੇ ਇੰਜੋਏ ਕਰਨ ਜਾਂਦੇ ਨੇ ਬਾਹਰ। ਜਿੱਦਾਂ ਕੈਨੇਡਾ ਮੈਂ ਵੇਖਿਆ ਜਾ ਕੇ ਕਿ ਕੁਛ ਬੱਚੇ ਰੈਂਟ ਤੋਂ ਬੜਾ ਤੰਗ ਹੁੰਦੇ ਨੇ ਤੇ ਕਈ ਇੱਧਰੋਂ ਰੈਂਟ ਕਿਰਾਇਆ ਆਪਣਾ ਖਾਣ ਪੀਣ ਦਾ ਸਮਾਨ ਇੱਧਰੋਂ ਆਪਣੇ ਮਾਪਿਓ ਕੋਲ ਮੰਗਾਉਂਦੇ। ਉਹ ਤੇ ਵੇਖੋ ਇੱਕ ਹੌਲੀਡੇਜ਼ ਮਨਾਉਣ ਜਾਂਦੇ ਨੇ ਕੈਨੇਡਾ ਦੇ ਵਿੱਚ ਜਾਂ ਕਿਸੇ ਵੀ ਬਾਹਰਲੀ ਕੰਟਰੀ ਦੇ ਵਿੱਚ। ਤੇ ਜਿਹੜਾ ਮੀਡੀਅਮ ਕਲਾਸ ਫੈਮਿਲੀ ਵਾਲਾ ਵਾ, ਉਹ ਜੇ ਬੱਚਾ ਵੀਹ ਲੱਖ ਲਾ ਕੇ ਜਾਂਦਾ ਤੇ ਦਿਨ ਰਾਤ ਉੱਥੇ ਮਿਹਨਤ ਕਰਦੇ ਆਪਾਂ ਵੇਖਦੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਤੇ ਕੁਛ ਚਲੋ ਡਰੱਗ ਦਾ ਸਿਸਟਮ ਇੱਥੇ ਵੀ ਪੰਜਾਬ ਦੇ ਵਿੱਚ ਵੀ ਕਿਹਾ ਜਾਂਦਾ ਤੇ ਅਸੀਂ ਬਾਹਰ ਵੀ ਮੈਂ ਬਹੁਤ ਜ਼ਿਆਦਾ ਵੇਖਿਆ ਵਾ ਬਾਹਰਲੀਆਂ ਕੰਟਰੀਜ਼ ਦੇ ਵਿੱਚ। ਤੇ ਆਪਣਾ ਇਸ ਚੀਜ਼ ਦੇ ਵਿੱਚ ਚਲੋ ਮੈਂ ਤੁਹਾਨੂੰ ਕਹਿਣਾ ਕਿ ਚਲੋ ਵੀਹ ਲੱਖ ਲਾ ਕੇ ਜਾਣਾ ਚੰਗਾ, ਪਰ ਆਪਣੇ ਪੰਜਾਬ ਦੀ ਧਰਤੀ ਦੇ ਨਾਲ ਪਿਆਰ ਰੱਖਣਾ ਚਾਹੀਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਗੁਰਦੇਵ ਸਿੰਘ, ਪਿੰਡ ਕਲਸ, ਜ਼ਿਲ੍ਹਾ ਤਰਨਤਾਰਨ। ਅੱਜ ਪਿੰਡ ਵੱਲੋਂ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਿਆ। ਮੈਂ ਆਰਮੀ ਚੋਂ ਵੈਸੇ ਰਿਟਾਇਰ ਹੋਇਆ, ਹੁਣ ਹੀ ਚਾਰ ਪੰਜ ਮਹੀਨੇ ਹੋਏ ਮੈਨੂੰ। ਚੱਲ ਆਪਣੀ ਸੋਚ ਹੀ ਇਹ ਵੀ ਜੋ ਸਰਪੰਚ ਸਾਹਿਬ ਚੁਣੇ ਗਏ ਨੇ, ਇਹਦੇ ਨਾਲ ਵੀ ਅਕਸਰ ਸਾਡੀ ਫੋਨ ਤੇ ਬਾਹਰ ਹੀ ਨਿਊਜ਼ੀਲੈਂਡ ਹੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਸੀ। ਤੇ ਇਹ ਮੁੰਡਾ ਬਾਹਰੋਂ ਆਇਆ ਤੇ ਮੈਂ ਚੱਲ ਆਰਮੀ 'ਚ ਹਾਂ, ਤੇ ਸਾਡੀ ਅਕਸਰ ਗੱਲਬਾਤ ਹੁੰਦੀ ਸੀ ਤੇ ਆਪਾਂ ਕੋਈ ਵਧੀਆ ਤਰੀਕੇ ਨਾਲ ਅੱਜ ਤੱਕ ਕੁਝ ਹੋਏ ਨਹੀਂ, ਮਸਲੇ ਬੜੇ ਆ, ਨਹੀਂ ਲੜਾਈਆਂ ਝਗੜਿਆਂ ਦੇ ਹਰ ਵਾਰੀ ਹੁੰਦੇ ਆ।
ਬਾਹਰੋਂ ਆਏ ਆ?
ਪੰਜ ਸਾਲ ਫਿਰ ਉਹ ਚੱਲਦਾ ਰਹਿੰਦਾ, ਕਲੇਸ਼ ਹੀ ਚੱਲਦਾ ਰਹਿੰਦਾ, ਕੋਈ ਸੁਧਰਦਾ ਨਹੀਂ ਕੰਮ। ਵਿਕਾਸ ਪੱਖੋਂ ਆਪਣਾ ਪਿੰਡ ਕਾਫੀ ਅਜੇ, ਮਤਲਬ ਜਿਸ ਤਰ੍ਹਾਂ ਸਾਡੇ ਪਿੰਡ ਨਹਿਰੀ ਪਾਣੀ ਨਹਿਰੀ ਪਾਣੀ ਵੀ ਜ- ਸਰਕਾਰ ਨੇ ਇਸ ਤਰ੍ਹਾਂ ਸੂਏ ਪੱਕੇ ਕਰਾਏ ਆ, ਉਹ ਹੁਣ ਸਾਡਾ ਵੀ ਫਰਜ਼ ਬਣਦਾ ਤੇ ਅਸੀਂ ਹੱਲਾ ਮਾਰੀਏ ਤੇ ਪੋਰੇ ਪਾ ਕੇ ਜਿਸ ਤਰ੍ਹਾਂ ਵੀ ਹੋ ਸਕੇ ਉਹ ਲਿਆਈਏ। ਕਾਫੀ ਟਾਈਮ ਤੀਹ ਸਾਲ ਪਹਿਲਾਂ ਟੈਂਕੀ ਬਣੀ ਸੀ, ਅੱਜ ਵੀ ਚਾਲੂ ਆ, ਪਰ ਉਹ ਧਿਆਨ ਨਹੀਂ ਉਹਦੇ ਵੱਲ ਕੋਈ ਦੇ ਰਿਹਾ।
ਕਿਹੜੀ ਪਾਰਟੀ ਸਮਰਥਨ ਕਰਨਗੇ ਤੁਸੀਂ ਅਜੇ?
ਪਾਰਟੀ ਅਸੀਂ ਮਤਲਬ ਵਿਕਾਸ ਵਾਸਤੇ ਅਸੀਂ ਤੇ ਪਿੰਡ ਦਾ ਵਿਕਾਸ ਹੋਵੇ। ਆਜ਼ਾਦ ਪਾਰਟੀ ਹੈ, ਸਾਰਾ ਪਿੰਡ ਆਜ਼ਾਦ ਆ।
ਹਜੇ ਕਿਸੇ ਪਾਰਟੀ ਕਰੋਗੇ ਜਾਂ?
ਨਹੀਂ ਨਹੀਂ, ਅਸੀਂ ਇਹ ਮਤਲਬ ਇਹ ਸਮਾਂ ਆਊਗਾ, ਇਹ ਪਹਿਲੋਂ ਆਪਣਾ ਪਹਿਲੋਂ ਅਸੀਂ ਆਪਣੇ ਪਿੰਡ ਦਾ ਵਿਕਾਸ ਆ, ਉਸ ਤੋਂ ਬਾਅਦ ਪਾਰਟੀ ਹੈ। ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੱਜ ਇਸੇ ਕਰਕੇ ਪ੍ਰਣ ਲਿਆ ਆ ਤੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ।